ਬਾਕੀ ਮੈਂ ਤੁਹਾਡੀ ਸਿਫਾਰਿਸ਼ ਕਰਨ ਨੂੰ ਬੈਠੀ ਹਾਂ। ਮੈਂ ਤਾਂ ਹਮੇਸ਼ਾ ਕਹਿੰਦੀ ਹਾਂ ਵੀ ਮੈਨੂੰ ਹਜ਼ਾਰ ਰੁਪਈਏ ਲਾਗੂ ਕਰ ਦਿਓ ਤਾਂ ਮੈਂ ਜਾਇਆ ਕਰੂੰ, ਨਹੀਂ ਬੀਬੀਆਂ ਮੇਰਾ ਗੁੱਟ ਫੜ ਲੈਂਦੀਆਂ ਨੇ ਵੀ ਹਜ਼ਾਰ ਕਦ ਦੋਗੇ। ਸੋ ਮਾਨ ਸਾਹਿਬ ਨੇ ਕਦੇ ਰੁਪਈਏ ਦਾ ਲਾਲਚ ਨਹੀਂ ਕਰਿਆ। ਮੈਨੂੰ ਲੱਗਦਾ ਜਿੰਨਾ ਪੈਸਾ ਆਉਂਦਾ ਹੈ ਸਾਰੇ ਤੁਹਾਨੂੰ ਦਿਖਦਾ ਹੀ ਉਹ ਇੱਥੇ ਹੀ ਲੱਗਦਾ। ਕੋਈ ਸਾਡੇ ਖਜ਼ਾਨੇ ਘਰ ਦੇ ਨਹੀਂ ਕਦੇ ਭਰੇ। ਸਾਡੇ ਘਰ ਤਾਂ ਉਹੀ ਹਾਲਾਤ ਨੇ ਜੋ ਪਹਿਲਾਂ ਤੋਂ ਸੀਗੇ। ਕਈ ਵਾਰੀ ਅਜੇ ਵੀ ਐ ਹੋ ਜਾਂਦਾ ਵੀ ਹਾਲਾਤ ਔਖੇ ਨੇ, ਪਰ ਫਿਰ ਵੀ ਸਾਰ ਲੈਂਦੇ ਕਿ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ। ਜਿਹੜਾ ਟੋਲ ਪਲਾਜ਼ਾ ਸੀ, ਧੂਰੀ ਦੀ ਐਂਟਰੀ ਕਰਨੀ ਹੈ, ਇੱਕ ਪਰਚੀ ਕਟਾ ਕੇ ਆਉਣਾ ਪੈਂਦਾ ਸੀ। ਪਤਾ ਨਹੀਂ ਸੜਕ ਤਾਂ ਜਮਾਂ ਟੁੱਟੀ ਹੁੰਦੀ ਸੀ, ਕਿਹੜੀ ਗੱਲ ਦਾ ਟੋਲ ਥੋਥੋਂ ਲਈ ਜਾਂਦੇ ਸੀ, ਮੈਨੂੰ ਤਾਂ ਇਹ ਨਹੀਂ ਸੀ ਸਮਝ ਲੱਗਦੀ। ਬਾਕੀ ਜੇ ਮਾਨ ਸਾਹਿਬ ਨੇ ਤੁਹਾਡੇ ਤੇ ਹੱਥ ਖੁੱਲ੍ਹਾ ਤੇ ਛੱਡਿਆ ਹੋਇਆ ਹੈ, ਕੋਈ ਫੰਡਾਂ ਦੀ ਘਾਟ ਨਹੀਂ ਛੱਡੀ, ਤੇ ਧੂਰੀ ਵਾਲਿਓ ਇਸ ਵਾਰ ਤੁਸੀਂ ਵੋਟਾਂ ਦੀ ਵੀ ਨਾ ਘਾਟ ਛੱਡਿਓ। ਨੱਕੋ ਨੱਕ ਵੋਟਾਂ ਭਰ ਦਿਓ, ਵਿਰੋਧੀਆਂ ਨੂੰ ਦੱਸ ਦਿਓ ਕਿ ਧੂਰੀ ਵੜਨਾ ਸੌਖਾ ਹੈ ਨਹੀਂਗਾ।
ਸੰਗਰੂਰ ਹਲਕੇ ਨੂੰ ਮੁੜ ਤੋਂ ਜਿੱਤਣ ਦੇ ਲਈ ਆਮ ਆਦਮੀ ਪਾਰਟੀ ਕੋਈ ਕਸਰ ਨਹੀਂ ਛੱਡਣਾ ਚਾਹੁੰਦੀ। ਇਸ ਦੇ ਚੱਲਦਿਆਂ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਵੀ ਹੁਣ ਮੈਦਾਨ ਵਿੱਚ ਨਿੱਤਰ ਆਈ ਹੈ, ਜਿਨ੍ਹਾਂ ਵੱਲੋਂ ਪਿੰਡ-ਪਿੰਡ ਜਾ ਕੇ ਆਪਣੇ ਉਮੀਦਵਾਰ ਗੁਰਮੀਤ ਸਿੰਘ ਮੀਤ ਹੇਅਰ ਦੇ ਹੱਕ ਵਿੱਚ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ। ਇਸ ਦੌਰਾਨ ਮੈਡਮ ਗੁਰਪ੍ਰੀਤ ਕੌਰ ਨੇ ਆਪਣੀ ਸਰਕਾਰ ਦੇ ਕੰਮ ਗਿਣਾਉਂਦਿਆਂ ਭਰੋਸਾ ਦਿਵਾਇਆ ਕਿ ਜਲਦ ਹੀ ਮਾਨ ਸਰਕਾਰ ਬੀਬੀਆਂ ਨੂੰ ਇੱਕ ਇੱਕ ਹਜ਼ਾਰ ਰੁਪਇਆ ਦੇਣ ਵਾਲਾ ਵਾਅਦਾ ਤੇ ਬਾਕੀ ਦੇ ਰਹਿੰਦੇ ਵਾਅਦੇ ਪੂਰੇ ਕਰਨਗੇ।
ਤੁਸੀਂ ਜਾਣਦੇ ਹੋ ਕਿ ਮਗਰਲੇ ਦੋ ਸਾਲ ਤੋਂ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਹੈ। ਤੁਸੀਂ ਧੂਰੀ ਤੋਂ ਇੱਕ ਐਮਐਲਏ ਨਹੀਂ, ਇੱਕ ਮੁੱਖ ਮੰਤਰੀ ਚੁਣ ਕੇ ਭੇਜਿਆ। ਜੇ ਆਪਾਂ ਗੱਲ ਕਰ ਲਈਏ ਵਿਕਾਸ ਕਾਰਜਾਂ ਦੀ, ਧੂਰੀ ਲਈ ਮਾਨ ਸਾਹਿਬ ਨੇ ਕੀ ਕੀ ਕੰਮ ਕਰੇ ਨੇ। ਸੋ ਸਭ ਤੋਂ ਪਹਿਲਾਂ ਤਾਂ ਜੀ ਜਿਹੜਾ ਟੋਲ ਪਲਾਜ਼ਾ ਸੀ, ਧੂਰੀ ਦੀ ਐਂਟਰੀ ਕਰਨੀ ਹੈ, ਇੱਕ ਪਰਚੀ ਕਟਾ ਕੇ ਆਉਣਾ ਪੈਂਦਾ ਸੀ। ਪਤਾ ਨਹੀਂ ਸੜਕ ਤਾਂ ਜਮਾਂ ਟੁੱਟੀ ਹੁੰਦੀ ਸੀ, ਕਿਹੜੀ ਗੱਲ ਦਾ ਟੋਲ ਥੋਤੋਂ ਲਈ ਜਾਂਦੇ ਸੀ, ਮੈਨੂੰ ਤਾਂ ਇਹ ਨਹੀਂ ਸੀ ਸਮਝ ਲੱਗਦੀ। ਸੋ ਪਹਿਲੇ ਆਧਾਰ ਤੇ ਉਹ ਟੋਲ ਪਲਾਜ਼ਾ ਚੱਕਿਆ ਗਿਆ। ਕੁੱਲ ਪੰਜਾਬ 'ਚ ਸੋਲਾਂ ਟੋਲ ਪਲਾਜ਼ੇ ਮਾਨ ਸਾਹਿਬ ਨੇ ਬੰਦ ਕੀਤੇ ਨੇ, ਜਿਹਦੇ ਕਰਕੇ ਇੱਕ ਇੱਕ ਟੋਲ ਪਲਾਜ਼ਾ ਪੰਜਾਹ ਪੰਜਾਹ ਲੱਖ ਰੁਪਈਏ 'ਚ ਆਮ ਆਦਮੀ ਨੂੰ ਪੈ ਰਿਹਾ ਸੀਗਾ, ਜਿਹੜੀਆਂ ਤੁਹਾਡੇ ਜੇਬਾਂ 'ਚੋਂ ਪੈਸਾ ਜਾ ਰਿਹਾ ਸੀਗਾ। ਸੋ ਉਹ ਬੰਦ ਕਰਾਏ। ਜਿਹੜਾ ਧੂਰੀ ਦਾ ਸੂਆ ਸੀਗਾ, ਹਮੇਸ਼ਾ ਗੱਲ ਸੁਣਨ ਨੂੰ ਮਿਲਦੀ ਸੀ ਵੀ ਸੂਆ ਢੱਕਿਆ ਜਾਵੇ ਜੀ, ਬਹੁਤ ਵੱਡੀ ਸਮੱਸਿਆ ਸੀਗੀ ਧੂਰੀ ਦੀ। ਮੈਨੂੰ ਲੱਗਦਾ ਮੇਨ ਸਮੱਸਿਆ ਹੀ ਆਹੀ ਸੀਗੀ ਕਿ ਜਿਹਦੇ ਕਰਕੇ ਬਿਮਾਰੀਆਂ ਫੈਲਦੀਆਂ ਸੀ, ਬੱਚਿਆਂ ਨਾਲ ਕਈ ਵਾਰੀ ਹਾਦਸੇ ਹੋ ਚੁੱਕੇ ਨੇ। ਹਾਂਜੀ ਬਿਲਕੁਲ। ਸੋ ਉਹ ਵੀ ਢੱਕਿਆ, ਜਿਹਦੇ ਕਰਕੇ ਤੇਤੀ ਕਰੋੜ ਰੁਪਈਆ ਜਿਹਦੇ ਤੇ ਲੱਗਾ, ਤੇ ਅੱਜ ਉੱਥੇ ਮਾਵਾਂ ਭੈਣਾਂ ਸੈਰ ਵੀ ਕਰਦੀਆਂ ਨੇ, ਬੱਚੇ ਖੇਡ ਵੀ ਰਹੇ ਨੇ। ਬਾਕੀ ਤਿੰਨ ਚਾਰ ਕਰੋੜ ਰੁਪਏ ਦੀ ਲਾਗਤ ਨਾਲ ਉੱਥੇ ਬਿਊਟੀਫਿਕੇਸ਼ਨ ਦਾ ਵੀ ਕੰਮ ਹੋ ਰਿਹਾ, ਬੈਂਚ ਲੱਗਣਗੇ ਤਾਂ ਜੋ ਮਾਵਾਂ ਭੈਣਾਂ ਸੈਰ ਕਰਦੀਆਂ, ਬੈਠਣਾ ਹੋਇਆ ਬੈਠ ਸਕਣ, ਬੱਚੇ ਖੇਡ ਸਕਣ। ਸੋ ਇਹੋ ਜਿਹੇ ਕੰਮ। ਸਿਵਲ ਹਸਪੀਟਲ ਦੀ ਜੇ ਆਪਾਂ ਗੱਲ ਕਰ ਲਈਏ, ਇੱਕ ਰੈਫਰਲ ਰੈਫਰਲ ਸੈਂਟਰ ਬਣਿਆ ਹੋਇਆ ਸੀਗਾ। ਹਮੇਸ਼ਾ ਮਰੀਜ਼ ਨੂੰ ਇੱਥੋਂ ਭੇਜਣਾ ਹੀ ਪੈਂਦਾ ਸੀ। ਕੋਈ ਕਹਿੰਦਾ ਸੀ ਡੀਐਮਸੀ ਲੈ ਜਾਓ, ਕੋਈ ਕਹਿੰਦਾ ਸੀ ਰਜਿੰਦਰਾ ਲੈ ਜਾਓ, ਇੱਥੇ ਇਲਾਜ ਨਹੀਂ ਹੋਣਾ, ਇੱਥੇ ਬਚਣਾ ਨਹੀਂ। ਸੋ ਮਾਨ ਸਾਹਿਬ ਨੇ ਬਾਈ ਕਰੋੜ ਰੁਪਈਆ ਸਿਵਲ ਹਸਪੀਟਲ ਨੂੰ ਦਿੱਤਾ ਤਾਂ ਜੋ ਜਿਹੜੇ ਸਾਡੇ ਧੀਆਂ ਪੁੱਤ ਨੇ ਉਹਨਾਂ ਦਾ ਇਲਾਜ ਇੱਥੇ ਹੋ ਸਕੇ, ਜਿਹੜੇ ਤੁਹਾਡਾ ਪੈਸਾ ਆਮ ਆਦਮੀ ਦਾ ਉਹ ਬਚ ਸਕੇ। ਸੋ ਇੱਥੇ ਵਧੀਆ ਤੋਂ ਵਧੀਆ ਆਧੁਨਿਕ ਮਸ਼ੀਨਾਂ ਵੀ ਤੇ ਵਧੀਆ ਸਪੈਸ਼ਲਿਸਟ ਡਾਕਟਰ ਵੀ ਮੁਹੱਈਆ ਕਰਾਏ ਜਾਣਗੇ। ਇਹ ਮਾਨ ਸਾਹਿਬ ਦੀ ਸੋਚ ਹੈ।
ਆਪਾਂ ਨੂੰ ਸਭ ਨੂੰ ਪਤਾ ਕਿ ਇੱਕ ਤਰੀਕ ਨੂੰ ਆਉਣ ਵਾਲੀ ਨੂੰ ਲੋਕ ਸਭਾ ਚੋਣਾਂ ਨੇ। ਆਪਾਂ ਜਾਣਦੇ ਹਾਂ ਕਿ ਚੰਗੇ ਮਾੜੇ 'ਚ ਫਰਕ ਵੀ ਆਪਾਂ ਜਾਣਦੇ ਹਾਂ। ਆਪਾਂ ਆਪਣੇ ਬੱਚਿਆਂ ਨੂੰ ਵੀ ਸਿਖਾਉਂਦੇ ਹਾਂ ਵੀ ਚੰਗੇ ਮਾੜੇ 'ਚ ਫਰਕ ਕਰੀਏ। ਤੁਹਾਨੂੰ ਸਭ ਨੂੰ ਪਤਾ ਹੈ ਪੁਰਾਣੀਆਂ ਸਰਕਾਰਾਂ ਨੇ ਇੱਥੇ ਕੋਈ ਗੌਰ ਨਹੀਂ ਕੀਤਾ ਧੂਰੀ ਤੇ। ਜਦੋਂ ਦੇਖਿਆ ਕਿ ਮੈਂ ਵੀ ਦੇਖਿਆ ਤੇ ਮੈਨੂੰ ਬਹੁਤ ਦਿਲ ਨੂੰ, ਕਈ ਥਾਵਾਂ ਤੇ ਤਾਂ ਜਾਂਦੀ ਸੀ ਤੇ ਲੋਕ ਵਾਰਡਾਂ 'ਚ ਮਿਲ ਕੇ ਕਹਿੰਦੇ ਸੀ ਵੀ ਪੀਣ ਵਾਲਾ ਪਾਣੀ ਨਹੀਂ ਹੈਗਾ ਜੀ, ਪਾਣੀ ਮੁਹੱਈਆ ਕਰਾਇਆ ਜਾਵੇ। ਸੋ ਇਹੋ ਜਿਹੇ ਛੋਟੇ ਛੋਟੇ ਕੰਮ ਨੇ ਕਿ ਮਗਰਲੇ ਸੱਤਰ ਸਾਲਾਂ ਤੋਂ ਇਹ ਲੋਕ ਇਹ ਕੰਮ ਕਰ ਨਹੀਂ ਸੀ ਸਕਦੇ। ਪਾਣੀ, ਖਾਣਾ, ਇਹ ਤਾਂ ਬੇਸਿਕ ਨੀਡਸ ਨੇ ਜਿਹਨੂੰ ਆਪਾਂ ਕਹਿੰਦੇ ਆ। ਸੋ ਇਹੋ ਜਿਹੇ ਕੰਮ ਜਦੋਂ ਮੈਂ ਮਾਨ ਸਾਹਿਬ ਨੂੰ ਜਾ ਕੇ ਕਿਹਾ, ਮੈਂ ਕਿਹਾ ਮੇਰੇ ਦਿਲ ਨੂੰ ਕੁਝ ਹੁੰਦਾ ਜਦੋਂ ਬੀਬੀਆਂ ਆ ਕੇ ਕਹਿੰਦੀਆਂ ਨੇ ਵੀ ਵੀ ਪੁੱਤ ਸਾਨੂੰ ਪਾਣੀ ਵੀ ਨਹੀਂ ਮਿਲਦਾ, ਕਿਸੇ ਘਰੋਂ ਮੰਗਣਾ ਪੈਂਦਾ, ਕਈ ਵਾਰੀ ਟੂਟੀ ਨਹੀਂ ਆਉਂਦੀ। ਸੋ ਇਹੋ ਜਿਹੇ ਛੋਟੇ ਛੋਟੇ ਕੰਮ ਨੇ ਤਾਂ ਜੇ ਸਰਕਾਰ ਦੀ ਨੀਅਤ ਹੋਵੇ ਸੱਚੀ ਤੇ ਇਹ ਕੰਮ ਕੋਈ ਬਹੁਤ ਵੱਡੇ ਨਹੀਂ ਹੈਗੇ, ਖਜ਼ਾਨੇ ਭਰੇ ਹੁੰਦੇ ਨੇ ਜੀ। ਨੀਅਤ ਤੇ ਦਿਲ ਸਾਫ਼ ਹੋਣਾ ਚਾਹੀਦਾ, ਲਾਲਚ ਜਿਹੜਾ ਉਹ ਘੱਟ ਤੋਂ ਘੱਟ ਹੋਣਾ ਚਾਹੀਦਾ। ਸੋ ਮਾਨ ਸਾਹਿਬ ਨੇ ਕਦੇ ਰੁਪਈਏ ਦਾ ਲਾਲਚ ਨਹੀਂ ਕਰਿਆ। ਮੈਨੂੰ ਲੱਗਦਾ ਜਿੰਨਾ ਪੈਸਾ ਆਉਂਦਾ ਸਾਰੇ ਤੁਹਾਨੂੰ ਦਿਖਦਾ ਹੀ ਹੋਊ, ਇੱਥੇ ਹੀ ਲੱਗਦਾ। ਕੋਈ ਸਾਡੇ ਖਜ਼ਾਨੇ ਘਰ ਦੇ ਨਹੀਂ ਕਦੇ ਭਰੇ। ਸਾਡੇ ਘਰ ਤਾਂ ਉਹੀ ਹਾਲਾਤ ਨੇ ਜੋ ਪਹਿਲਾਂ ਤੋਂ ਸੀਗੇ। ਕਈ ਵਾਰੀ ਅਜੇ ਵੀ ਐ ਹੋ ਜਾਂਦਾ ਵੀ ਹਾਲਾਤ ਔਖੇ ਨੇ, ਪਰ ਫਿਰ ਵੀ ਸਾਰ ਲਈਦਾ ਕਿ ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ, ਇਹਦਾ ਮੁੱਲ ਨਹੀਂ ਦਿੱਤਾ ਜਾ ਸਕਦਾ ਕਿਤੇ ਵੀ। ਸੋ ਮੇਰੀ ਤੁਹਾਡੇ ਸਾਰਿਆਂ ਅੱਗੇ ਇਹੀ ਅਪੀਲ ਹੈ, ਸਪੈਸ਼ਲੀ ਮਾਵਾਂ ਨੂੰ, ਭੈਣਾਂ ਨੂੰ। ਮੈਂ ਦੇਖ ਰਹੀ ਹਾਂ ਵੀ ਹਜ਼ਾਰ ਰੁਪਈਏ ਦੀ ਆਸ ਹੁੰਦੀ ਹੈ ਵੀ ਮਾਨ ਸਾਹਿਬ ਨੇ ਵਾਅਦਾ ਕਰਿਆ ਸੀ, ਹਜ਼ਾਰ ਅਜੇ ਤੱਕ ਆਇਆ ਨਹੀਂ। ਸੋ ਇਹ ਵੀ ਮਾਨ ਸਾਹਿਬ ਦਾ ਕਹਿਣਾ ਹੈ ਵੀ ਜਲਦ ਤੋਂ ਜਲਦ ਇਹ ਹਜ਼ਾਰ ਰੁਪਏ ਵਾਲਾ ਜਿਹੜਾ ਵਾਅਦਾ ਉਹ ਵੀ ਪੂਰਾ ਕਰਨਗੇ। ਬਾਕੀ ਮੈਂ ਤੁਹਾਡੀ ਸਿਫਾਰਿਸ਼ ਕਰਨ ਨੂੰ ਬੈਠੀ ਹਾਂ। ਮੈਂ ਤਾਂ ਹਮੇਸ਼ਾ ਕਹਿੰਦੀ ਹਾਂ ਵੀ ਮੈਨੂੰ ਹਜ਼ਾਰ ਰੁਪਏ ਲਾਗੂ ਕਰ ਦਿਓ ਤਾਂ ਮੈਂ ਜਾਇਆ ਕਰੂੰ, ਨਹੀਂ ਬੀਬੀਆਂ ਮੇਰਾ ਗੁੱਟ ਫੜ ਲੈਂਦੀਆਂ ਨੇ ਵੀ ਹਜ਼ਾਰ ਕਦ ਦਓਗੇ। ਸੋ ਇਹ ਵੀ ਜਲਦ ਤੋਂ ਜਲਦ ਮਾਨ ਸਾਹਿਬ ਕਹਿੰਦੇ ਪੂਰਾ ਹੋਊਗਾ, ਤੁਹਾਡਾ ਜਿਹੜਾ ਹਜ਼ਾਰ ਹਜ਼ਾਰ ਹੈ ਤੁਹਾਡੇ ਭਰਾ ਨੇ ਜਿਹੜਾ ਵਾਅਦਾ ਕਰਿਆ ਉਹ ਪੂਰਾ ਕਰੂਗਾ। ਬਾਕੀ ਜੇ ਮਾਨ ਸਾਹਿਬ ਨੇ ਤੁਹਾਡੇ ਤੇ ਹੱਥ ਖੁੱਲ੍ਹਾ ਤੇ ਛੱਡਿਆ ਹੋਇਆ, ਕੋਈ ਫੰਡਾਂ ਦੀ ਘਾਟ ਨਹੀਂ ਛੱਡੀ, ਤੇ ਧੂਰੀ ਵਾਲਿਓ ਇਸ ਵਾਰ ਤੁਸੀਂ ਵੋਟਾਂ ਦੀ ਵੀ ਨਾ ਘਾਟ ਛੱਡਿਓ, ਨੱਕੋ ਨੱਕ ਵੋਟਾਂ ਭਰ ਦਿਓ, ਵਿਰੋਧੀਆਂ ਨੂੰ ਦੱਸ ਦਿਓ ਵੀ ਧੂਰੀ ਵੜਨਾ।